ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। 2 ਮਿੰਟ ਚੁੱਪ ਕਰ ਜਾ ਵੀਰੇ। ਵੀਰ ਜੀ, ਅੱਜ ਪੁਲ ਦੇ ਲਾਗੇ ਪਿੰਡ ਗੌਂਸੋਵਾਲ ਮਹਿਤਪੁਰ ਦੇ ਵਿੱਚ ਪੈਂਦਾ ਵੀਰ ਜੀ, ਆਹ ਚੋਰ ਫੜੇ ਆ ਟਰਾਂਸਫਾਰਮਰ ਵਾਲੇ। ਮੂੰਹ ਤਾਂ ਕਰੋ।
ਹਾਂ, ਸਗਨ ਪੈਂਦਾ।
ਆਹ ਟਰਾਂਸਫਾਰਮਰ 5:30 ਵਜੇ ਦਿਨੇ। ਆਹ ਦੇਖੋ ਜੀ, ਇੱਕ ਮੁੰਡਾ ਆਹ ਧਰਮਕੋਟ ਦਾ ਜੀ, ਇੱਕ ਮੁੰਡਾ ਆਹ ਧਰਮਕੋਟ ਦਾ ਜੀ। ਆਹ ਇਹਨਾਂ ਟਰਾਂਸਫਾਰਮਰ ਚੋਰੀ ਕੀਤਾ ਸੀਗਾ। ਭਾਜੀ, ਪੱਪੂ ਕਿੱਥੇ ਆ?
ਕਲੋਨੀ ਆਦਰਸ਼।
ਆਦਰਸ਼ ਕਲੋਨੀ, ਇਹ ਹੈਗੇ ਜੀ ਧਰਮਕੋਟ ਦੇ ਜੀ। ਆਹ ਮੁੰਡਾ ਜੀ, ਇੱਕ ਆਹ ਜੀ। ਤੁਸੀਂ ਆਪਣੇ ਮੂੰਹ ਆਪ ਬੋਲਦੇ, ਕਿਹੜੇ ਕਬਾੜੀਏ ਨੂੰ ਵੇਚ ਕੇ ਆਉਂਦੇ ਤੁਸੀਂ?
ਬੱਗੇ ਨੂੰ।
ਬੱਗਾ ਕਬਾੜੀਆ ਬੋਲਦੇ ਆ ਜੀ, ਇਹ ਧਰਮਕੋਟ।
ਕਲੋਨੀ ਕਿਹੜੀ ਦਾ?
ਬੱਗਾ।
ਬੱਗਾ।
ਹਾਂਜੀ।
ਕਿਹੜੇ ਸ਼ਹਿਰ ਦਾ?
ਧਰਮਕੋਟ ਦੇ।
ਧਰਮਕੋਟ ਦਾ। ਤੁਸੀਂ ਕਿੰਨੇ ਬੰਦੇ ਆ ਸਾਰੇ ਜਣੇ?
ਪੰਜ ਛੇ ਜਣੇ।
ਪੰਜ ਛੇ ਜਣੇ ਆ ਜੀ ਇਹ। ਠੀਕ ਆ, ਬਾਕੀ ਕਿੱਥੋਂ ਦੇ ਆ?
ਧਰਮਕੋਟ ਦੇ।
ਮੋਟਰਸਾਈਕਲ ਕਿਹਦਾ ਵਾ ਨਾਲ ਆ ਜਿਹੜਾ ਵਾ?
ਪਿੱਛੇ ਹੋ ਜਾਓ ਭਈਆ।
ਮੋਟਰਸਾਈਕਲ ਬੋਲੋ ਕਿਹਦਾ ਵਾ ਇਹ?
ਇਹ ਵੀ ਸਾਡਾ ਵਾ ਜੀ।
ਤੁਹਾਡਾ ਆਪਦਾ ਹੀ ਆ? ਕਿਹਦਾ ਵਾ ਇਹ ਮੋਟਰਸਾਈਕਲ, ਤੇਰਾ ਵਾ ਜਾਂ ਕਿਹਦਾ ਵਾ?
ਕਿਹਦੇ ਨਾਂ ਆ?
ਕਿਹਦਾ ਵਾ, ਕਿਹਦਾ?
ਨਾਂ ਕਿਹਦੇ ਮੋਟਰਸਾਈਕਲ? ਨਾਂ ਕਿਹਦੇ ਮੋਟਰਸਾਈਕਲ?
ਯਾਰ ਜਿਹਦਾ ਮਰਜ਼ੀ, ਤੁਹਾਡਾ ਆਪਦਾ ਵਾ ਕਿ ਉਹਦਾ ਵਾ, ਢਾਬੇ ਵਾਲੇ ਦਾ ਵਾ, ਕਿਹਦਾ ਵਾ ਇਹ?
ਪੁੱਛੋ ਨਾ।
ਸਾਡਾ ਆਪਦਾ ਵਾ ਜੀ।
ਤੁਹਾਡਾ ਆਪਦਾ। ਕਿੱਥੇ ਆ? ਇਹਦੀ ਕਾਪੀ ਆਰਸੀ ਕਿੱਥੇ ਆ?
ਕਾਪੀ ਆਰਸੀ ਨਹੀਂ।
ਹੈ ਨਹੀਂ ਜੀ। ਤੇ ਇਹਦਾ ਜਿਹੜਾ ਮਗਰ ਨੰਬਰ ਲਾਇਆ ਵਾ, ਦੇਖੋ ਤਾਂ।
ਉਹ ਸਪਲੈਂਡਰ ਦਾ ਸ਼ੋਅ।
ਓ ਯਾਰ, ਕੋਈ 2 ਮਿੰਟ ਚੁੱਪ ਨਹੀਂ ਕਰ ਸਕਦਾ ਯਾਰ।
ਸਾਰੇ ਗੱਲ ਕਰਾਂਗੇ ਹੁਣੇ ਨਹੀਂ।
ਜੀ, ਆਹ ਇਹਦਾ ਮੋਟਰਸਾਈਕਲ ਦਾ ਨੰਬਰ ਆ ਜੀ, ਇਹਨੂੰ ਸਰਚ ਮਾਰ ਕੇ ਵੇਖਿਆ ਗਿਆ ਵਾ, ਇਹ ਮੋਟਰਸਾਈਕਲ 2005 ਮਾਡਲ ਸਪਲੈਂਡਰ ਦਾ ਆ ਰਿਹਾ ਜੀ। ਮੋਟਰਸਾਈਕਲ ਹੈਗਾ ਜੀ ਇਹ TVS Suzuki ਵਾਲਿਆਂ ਦਾ ਜੀ। ਹਾਂਜੀ, ਠੀਕ ਹੈ ਜੀ। ਇਹ ਢਾਬੇ ਤੋਂ ਰੋਟੀ ਖਾਧੀ ਆ, ਢਾਬੇ ਤੋਂ ਮੁੰਡਿਆਂ ਕੋਲੋਂ ਚੋਰੀ ਚੱਕ ਕੇ ਲਿਆਏ ਆ ਜਾਂ ਕੀ ਕੀਤਾ ਵਾ, ਇਹ ਵੀਰ ਜੀ ਇਹਨਾਂ ਕੋਲੋਂ ਤਫਤੀਸ਼ ਕੀਤੀ ਜਾਵੇ। ਅਸੀਂ ਮੁਲਾਜ਼ਮ ਵੀ ਸੱਦੇ ਆ ਇੱਥੇ ਜੀ। ਇਹ ਛੇ ਬੰਦੇ ਆ ਜੀ, ਆਪਣੇ ਆਪ 'ਚ ਬੋਲਦੇ ਆ ਜੀ। ਇਹ ਟਰਾਂਸਫਾਰਮਰ ਇੱਥੋਂ ਸਰਗਰਮ ਬਹੁਤ ਜ਼ਿਆਦਾ ਜੀ, ਸਾਡੇ ਤਕਰੀਬਨ ਰੋਜ਼ ਦੇ ਪੰਜ ਸੱਤ, ਪੰਜ ਸੱਤ ਟਰਾਂਸਫਾਰਮਰ ਲਹਿੰਦੇ ਆ ਜੀ। ਮੂੰਹ ਤਾਂ ਕਰ ਆਦਾ ਓਏ। ਇੱਕ ਆਹ ਮੁੰਡਾ, ਹੋਰ ਮੂੰਹ ਤਾਂ ਕਰ। ਇੱਕ ਆਹ ਮੁੰਡਾ ਜੀ, ਆਹ ਦੇਖ ਲਓ ਜੀ। ਤੇਰਾ ਨਾਂ ਕੀ ਆ, ਬੋਲ?
ਦਵਿੰਦਰ ਜੀ।
ਆ ਦਵਿੰਦਰ ਮੁੰਡਾ ਬੋਲਦਾ ਜੀ, ਨਾਮ ਦਾ ਦਵਿੰਦਰ ਸਿੰਘ। ਪਿੰਡ ਆਪਦਾ ਬੋਲਦੇ?
ਡੈਡੀ ਦਾ।
ਧਰਮਕੋਟ ਦੇ। ਪਿਓ ਦਾ ਨਾਂ ਕੀ ਆ?
ਮੰਗਲ ਸਿੰਘ।
ਮੰਗਲ ਸਿੰਘ ਜੀ। ਤੇਰਾ ਵੀ? ਵਿਸ਼ਾਲ। ਤੇਰੇ ਪਿਓ ਦਾ ਨਾਂ ਕੀ ਆ? ਅਜੀਤ ਸਿੰਘ। ਸੱਚ ਬੋਲੀਂ, ਤੂੰ ਅੱਗੇ ਹੋਰ ਕੋਈ ਬੋਲਿਆ ਸੀ? ਅਜੀਤ ਸਿੰਘ ਆ। ਕਿਹੜਾ ਮਹੱਲਾ ਤੁਹਾਡਾ ਪੈਂਦਾ? ਆਦਰਸ਼ ਨਗਰ। ਅੱਗੇ ਕਿੰਨੀਆਂ ਚੋਰੀਆਂ ਕੀਤੀਆਂ?
ਮੈਂ ਤਾਂ ਦੋ ਤਿੰਨ ਦਿਨ ਹੀ ਹੋਏ ਆ।
ਦੋ ਤਿੰਨ ਦਿਨ। ਕਿੰਨੇ ਲਾਏ ਦੋ ਤਿੰਨ ਦਿਨਾਂ ਚ ਕਿੰਨੇ ਖੋਲ੍ਹੇ ਅੱਗੇ?
ਦੋ ਖੋਲ੍ਹੇ ਆ ਸਿਰਫ।
ਦੋ ਖੋਲ੍ਹੇ ਆ ਜੀ। ਦੂਜਾ ਕਿੱਥੋਂ ਖੋਲ੍ਹਿਆ ਸੀਗਾ?
ਦੂਜੇ ਤੋਂ ਨਕੋਦਰ।
ਨਕੋਦਰ ਤੋਂ ਖੋਲ੍ਹਿਆ। ਕਿੱਥੋਂ ਗਾ ਉਹ?
ਉਹ ਵੀ ਇੱਥੇ ਨਾਲ ਪਿੰਡ ਹੈਗਾ ਬਾਈ ਆਪਣਾ।
ਹੁਣ ਤੁਸੀਂ ਦੱਸੋ ਜੀ, ਇਹਨਾਂ ਉੱਤੇ ਕੀ ਕਾਰਵਾਈ ਹੋਣੀ ਚਾਹੀਦੀ ਆ ਜੀ? ਤੁਸੀਂ ਆਪ ਦੱਸ ਦਿਓ ਜੀ। ਜ਼ਿਮੀਂਦਾਰ ਬਹੁਤ ਪਰੇਸ਼ਾਨ ਆ। ਜੇ ਉੱਥੇ ਜਾਂਦੇ ਟਰਾਂਸਫਾਰਮਰ ਲੈਣ ਵਾਸਤੇ ਤਾਂ 10,000 ਰੁਪਈਆ ਪਹਿਲੋਂ ਮੁਲਾਜ਼ਮਾਂ ਨੂੰ ਮੱਥਾ ਟੇਕਣਾ ਪੈਂਦਾ ਜੀ, ਫੇਰ ਜਾ ਕੇ ਟਰਾਂਸਫਾਰਮਰ ਮਿਲਦਾ ਜੀ ਪੰਜਵੇਂ ਛੇਵੇਂ ਦਿਨ ਜਾ ਕੇ ਜੀ। ਤਿੰਨ ਚਾਰ ਦਿਨ ਝੋਨੇ ਸੁੱਕਦੇ ਆ ਵੱਖਰੇ, ਪੱਠੇ ਸੁੱਕ ਗਏ, ਪਨੀਰੀਆਂ ਸੁੱਕ ਗਈਆਂ ਜੀ। ਆਹ ਦੇਖ ਲਓ ਜੀ ਬੰਦੇ। ਆਹ ਮੋਟਰਸਾਈਕਲ ਚੋਰੀ ਦਾ ਜੀ, ਮੋਟਰਸਾਈਕਲ ਦਾ ਨੰਬਰ ਸਪਲੈਂਡਰ, ਮੋਟਰ TVS Suzuki ਦਾ ਜੀ ਇਹ ਮੋਟਰਸਾਈਕਲ ਜਿਹੜਾ ਹੈਗਾ ਜੀ ਇਹ। ਅਸੀਂ ਆਹ ਮੁਲਾਜ਼ਮ ਸੱਦਿਆ ਜੀ, ਮੁਲਾਜ਼ਮਾਂ ਨੂੰ ਲੱਗਿਆ ਜੀ ਮੁਲਾਜ਼ਮਾਂ ਦੇ ਹਵਾਲੇ ਕਰਨ। ਆਹ ਦੇਖ ਲਓ ਜੀ, ਇਹਨਾਂ ਦੇ ਕੋਈ ਸੱਟ ਫੇਟ ਨਹੀਂ ਜੀ। ਇਹਨਾਂ ਨੂੰ ਕੁੱਟਿਆ ਜ਼ਰੂਰ ਆ ਜੀ, ਇਹਨਾਂ ਦੇ ਕੋਈ ਸੱਟ ਫੇਟ ਨਹੀਂ ਆ। ਦੇਖ ਲਓ ਜੀ, ਇਹਨੇ ਕਰਤੂਤੀ ਖਾਧੀਆਂ ਜੀ ਆਪਦੀਆਂ। ਅਸੀਂ ਮੁਲਾਜ਼ਮਾਂ ਨੂੰ ਲੱਗਿਆ ਜੀ। ਆਹ ਦੇਖੋ ਜੀ, ਇੱਕ ਮਿੰਟ, ਆਹ ਦੇਖੋ ਜੀ, ਹੋਰ ਇਹਨਾਂ ਦੇ ਕਾਰਨਾਮੇ ਜੀ। ਆਹ ਦੇਖੋ, ਤਾਰਾਂ ਦੇ ਨਾਲ ਆਪਦੀਆਂ ਲੱਤਾਂ ਸੀਤੀਆਂ ਹੋਈਆਂ ਜੀ ਪਹਿਲਾਂ ਹੀ। ਇਹ ਕੰਮ ਹੀ ਇਹਨਾਂ ਦੇ ਇਹ ਆ ਜੀ। ਆਹ ਦੇਖੋ, ਕੋਈ ਡਾਕਟਰੀ ਇਲਾਜ ਨਹੀਂਗਾ। ਆਹ ਦੇਖ ਲਓ ਜੀ, ਕੱਲ੍ਹ ਨੂੰ ਕੋਈ ਇਹਨੂੰ ਹੋ ਜਾਵੇ, ਅਸੀਂ ਨਹੀਂ ਜ਼ਿੰਮੇਵਾਰ ਹੈਗੇ ਜੀ, ਆਪਦੀ ਜਾਨ ਦੇ ਆਪ ਜ਼ਿੰਮੇਵਾਰ ਜੀ। ਆਹ ਦੇਖ ਲਓ ਜੀ।
ਫੜ। ਆਹ ਦੇਖੋ ਜੀ, ਆਹ ਕਾਪਰ ਦੇ ਆ ਜੀ, ਜਿਹੜੇ ਖੋਲਦੇ ਆ ਜੀ। ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ ਜੀ, ਆਹ ਮੁੰਡਾ ਜੀ, ਆਹ ਦੇਖ ਲਓ ਜੀ।
ਚੰਗੀ ਤਰ੍ਹਾਂ ਬਣਾ ਲਾ।
ਗੌਰ ਕਰੋ ਜੀ ਇਹਨਾਂ ਨਾਲ ਪੂਰਾ ਜੀ, ਇਹਨਾਂ ਨਾਲ ਦੇ ਚਾਰ ਬੰਦੇ ਹੋਰ ਆ ਜੀ, ਇਹ ਦੱਸ ਰਹੇ ਜੀ।
ਇਹਨਾਂ ਨੂੰ ਇਹ ਵੀ ਪੱਕੀ ਨਿਸ਼ਾਨੀ ਹੈ ਵੀ ਆਹ ਕਾਪਰ ਦਾ ਦੂਜਾ।
ਹਾਂਜੀ।